ਪੰਜਾਬ ਸਰਕਾਰ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਤਹਿਤ ਜਸਵੰਤ ਸਿੰਘ, ਡਾਇਰੈਕਟਰ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੀ ਯੋਗ ਰਹਿਨੁਮਾਈ ਹੇਠ ਸਾਉਣੀ ਦੀਆਂ ਫਸਲਾਂ ਦੀ ਕਾਸ਼ਤ ਦੇ ਉੱਨਤ ਤੌਰ ਤਰੀਕਿਆਂ, ਪਾਣੀ ਅਤੇ ਖਾਦ ਦੀ ਸੁਚੱਜੀ ਵਰਤੋਂ, ਫਸਲਾਂ ਦੀ ਰਹਿੰਦ ਖੂੰਹਦ ਦੇ ਸੁਚੱਜੇ ਪ੍ਰਬੰਧ ਕਰਨ ਲਈ ਆਤਮਾ ਸਕੀਮ ਤਹਿਤ ਨੌਂ ਅਪ੍ਰੈਲ ਦੋ ਹਜ਼ਾਰ ਪੱਚੀ ਇੰਪੀਰੀਅਲ ਕੈਸਲ ਸੁਲਤਾਨਪੁਰ ਲੋਧੀ ਵਿਖੇ ਕਿਸਾਨ ਸਿਖਲਾਈ ਕੈਂਪ ਅਤੇ ਖੇਤੀ ਪ੍ਰਦਰਸ਼ਨੀਆਂ ਲਗਾਈਆਂ ਗਈਆਂ, ਜਿਸ ਦਾ ਉਦਘਾਟਨ ਸੰਯੁਕਤ ਡਾਇਰੈਕਟਰ ਪੌਦ ਸੁਰੱਖਿਆ ਡਾਕਟਰ ਨਰਿੰਦਰ ਸਿੰਘ ਬੈਨੀਪਾਲ ਨੇ ਕੀਤਾ ਅਤੇ ਪ੍ਰਧਾਨਗੀ ਵਧੀਕ ਡਿਪਟੀ ਕਮਿਸ਼ਨਰ ਵਰਿੰਦਰਪਾਲ ਸਿੰਘ ਬਾਜਵਾ ਨੇ ਕੀਤੀ। ਇਸ ਮੌਕੇ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਆਏ ਕਿਸਾਨਾਂ ਨੂੰ ਸੰਬੋਧਨ ਕਰਦੇ ਹੋਏ ਮੁੱਖ ਮਹਿਮਾਨ ਸੱਜਣ ਸਿੰਘ ਚੀਮਾ, ਚੇਅਰਮੈਨ ਨਗਰ ਸੁਧਾਰ ਟਰਸਟ ਕਪੂਰਥਲਾ ਦੇ ਕਿਸਾਨਾਂ ਨੂੰ ਮਹਿਕਮੇ ਦੀਆਂ ਚੱਲ ਰਹੀਆਂ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਲੈਣ ਲਈ ਪ੍ਰੇਰਿਤ ਕੀਤਾ ਤੇ ਹੋਰ ਕੀ ਕਿਹਾ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਨੇ, ਦੇਖ ਲੈਂਦੇ ਹਾਂ ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ ਵਿੱਚ।
ਹਾਂਜੀ ਸਰ, ਕਿਸਾਨ ਸਿਖਲਾਈ ਕੈਂਪ ਤੇ ਪੁੱਜੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਜਿਹੜਾ ਕਿਸਾਨ ਸਿਖਲਾਈ ਕੈਂਪ ਲੱਗਿਆ, ਕਿਸਾਨਾਂ ਵੱਲੋਂ ਬਹੁਤ ਵੱਡਾ ਹੁੰਗਾਰਾ ਹੈ ਔਰ ਪਹਿਲਾਂ ਹੀ ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਤੇ ਕਪੂਰਥਲਾ ਅਲੱਗ-ਅਲੱਗ ਫਸਲਾਂ ਪੈਦਾ ਕਰਨ ਵਿੱਚ ਬੜੀ ਮੁਹਾਰਤ ਜਿਹੜੀ ਉਹ ਹਾਸਲ ਹੈ ਇਹਨਾਂ ਨੂੰ, ਅ, ਖੇਤੀ ਦੇ ਸੰਦਾਂ ਬਾਰੇ ਵੀ ਇੱਥੇ ਬਹੁਤ ਵੱਡਾ ਇੱਕ ਹੱਬ ਹੈ। ਤੇ ਮੈਂ ਬਸ ਬੜੀ ਖੁਸ਼ੀ ਹੋਈ ਹੈ ਕਿ ਜਿਸ ਤਰੀਕੇ ਦਾ ਨਾਲ ਆਫੀਸਰ ਜਿਹੜੇ ਨੇ ਉਹ ਸਿਖਾਉਣ ਸਿਖਾਉਣ ਦੀ ਇੱਛਾ ਰੱਖਦੇ ਆ ਔਰ ਕਿਸਾਨ ਜਿਹੜੇ ਨੇ ਬੜੇ ਧਿਆਨ ਨਾਲ ਸੁਣ ਕੇ ਸਿੱਖਣ ਦੀ ਇੱਛਾ ਰੱਖਦੇ ਆ। ਸੋ ਇਹ ਪ੍ਰੋਗਰੈਸ ਤੇ ਚੰਗੇ ਫਿਊਚਰ ਦੀਆਂ ਨਿਸ਼ਾਨੀਆਂ ਨੇ ਔਰ ਸਰਕਾਰ ਵੱਲੋਂ ਜਿਹੜਾ ਖੇਤੀ ਨੂੰ ਅ, ਉੱਪਰ ਉਠਾਉਣ ਲਈ ਜਿਹੜਾ ਉਪਰਾਲੇ ਕੀਤੇ ਜਾਂਦੇ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਅ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਰੇ ਆਫੀਸਰ ਸਾਹਿਬਾਨ, ਐਸਡੀਐਮ ਸਾਹਿਬ, ਬਾਜਵਾ ਸਾਹਿਬ, ਏਡੀਸੀ ਸਾਹਿਬ ਤੇ ਇੱਥੇ ਸਾਰੇ ਪਹੁੰਚੇ ਨੇ, ਵਿਸ਼ੇਸ਼ ਤੌਰ ਤੇ ਇਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਸ ਕੈਂਪ ਨੂੰ ਕਾਮਯਾਬ ਬਣਾਇਆ ਤੇ ਆਪਣੀਆਂ ਸਕੀਮਾਂ, ਆਪਣੇ ਤਜਰਬੇ, ਜਿਹੜੀ ਰਿਸਰਚ ਕੀਤੀ ਹੈ ਉਹਦੇ ਆਧਾਰ ਤੇ ਅੱਗੇ ਕਿਸਾਨਾਂ ਨੂੰ ਜਿਹੜਾ ਉਹ ਇੱਕ ਅ, ਸਿੱਖਣ ਦਾ ਜਿਹੜਾ ਮੌ- ਮੌਕਾ ਦਿੱਤਾ ਹੈ। ਇਹਦੇ ਲਈ ਮੈਂ ਐਡਮਿਨਿਸਟ੍ਰੇਸ਼ਨ ਦਾ ਤੇ ਇਹਨਾਂ ਨੂੰ ਵਧਾਈ ਦਿੰਦਾ।
ਕਿਸਾਨ ਸਿਖਲਾਈ ਕੈਂਪ ਲਗਾਇਆ, ਕੀ ਹੈ ਇਸ ਦਾ ਮੁੱਖ ਮਕਸਦ?
ਇਹ ਅੱਜ ਦਾ ਜਿਹੜਾ ਇਹ ਕਿਸਾਨ ਸਿਖਲਾਈ ਕੈਂਪ ਅ, ਸਾਉਣੀ ਦੀਆਂ ਫਸਲਾਂ ਨੂੰ ਦੀ ਜਾਣਕਾਰੀ ਦੇਣ ਦੇ ਲਈ ਔਰ ਕਿਹੜੀਆਂ ਅਸੀਂ ਕਿਸਮਾਂ ਅ, ਝੋਨੇ ਦੀਆਂ ਜਿਹੜੀਆਂ ਅੱਗੇ ਆਉਣ ਆਉਣ ਵਾਲੀ ਫਸਲ ਆ, ਉਹਦੇ 'ਚ ਕਿਹੜੀਆਂ ਕਿਸਮਾਂ ਜਿਹੜੀਆਂ ਲਾਉਣੀਆਂ ਨੇ, ਕਿਹੜੀਆਂ ਕਿਸਮਾਂ ਬੈਨ ਕੀਤੀਆਂ ਗਈਆਂ ਔਰ ਉਹਨਾਂ ਵਿੱਚ ਕਿੰਨੀ ਖਾਦ ਪੈਣੀ ਆ, ਕਦੋਂ ਲਾਉਣੀ ਆ, ਇਹ ਸਾਰੀ ਜਾਣਕਾਰੀ ਦੇਣ ਦੇ ਲਈ ਅੱਜ ਇਹ ਕੈਂਪ ਲਾਇਆ ਗਿਆ ਸੀ। ਔਰ ਇਹ ਜਾਣਕਾਰੀ ਦੇ ਇਲਾਵਾ ਇੱਥੇ ਕਿਉਂਕਿ ਅੱਜ ਸਾਡੇ ਕੋਲੇ ਪੀਏਯੂ ਦੇ ਤੋਂ ਵੀ ਕਾਫੀ ਮਾਹਿਰ ਆਏ ਹੋਏ ਸੀ, ਸਾਡੇ ਡਿਪਾਰਟਮੈਂਟ ਤੋਂ ਵੀ ਕਾਫੀ ਮਾਹਿਰ ਇੱਥੇ ਇਕੱਠੇ ਹੋਏ ਸੀਗੇ ਔਰ ਅ, ਜਿਹੜਾ ਇੱਥੇ ਅਸੀਂ ਪ੍ਰਦਰਸ਼ਨੀਆਂ ਕਾਫੀ ਵੱਡੀ ਗਿਣਤੀ ਦੇ ਵਿੱਚ ਲਾਈਆਂ ਤਾਂ ਕਿ ਕਿਸਾਨ ਉਹਨਾਂ ਪ੍ਰਦਰਸ਼ਨੀਆਂ ਨੂੰ ਦੇਖ ਕੇ ਕੁਛ ਨਾ ਕੁਛ ਇੱਥੋਂ ਸਿੱਖ ਸਕਣ ਔਰ ਕੋਈ ਵੀ ਜਿਹੜੀ ਨਵੀਂ ਟੈਕਨੀਕ ਆ, ਉਹਨਾਂ ਸਾਰਿਆਂ ਦੀਆਂ ਪ੍ਰਦਰਸ਼ਨੀਆਂ, ਖਾਸ ਕਰਕੇ ਮਸ਼ੀਨਰੀ ਔਰ ਮਸ਼ੀਨਰੀ ਤੋਂ ਬਿਨਾਂ ਕੁਛ ਜਿਹੜੀਆਂ ਪੈਸਟੀਸਾਈਡ ਜਿਹੜੇ ਨਵੇਂ ਕੁਝ ਟੈਕਨੀਕਲ ਸੀਗੇ, ਔਰ ਉਹ ਸਾਰੇ ਜਿਹੜੀਆਂ ਅੱਜ ਪ੍ਰਦਰਸ਼ਨੀਆਂ ਲਾਈਆਂ ਗਈਆਂ।
ਕੁਝ ਕਿਸਾਨਾਂ ਨੂੰ ਸਨਮਾਨਿਤ ਕੀਤਾ ਗਿਆ, ਉਹ ਕਿਉਂ ਸਨਮਾਨਿਤ ਕੀਤਾ ਗਿਆ ਉਹਨਾਂ ਨੂੰ?
ਕੁਝ ਕਿਸਾਨਾਂ ਨੇ ਜਿਨ੍ਹਾਂ ਨੇ ਆਪਣੀ ਖੇਤੀ ਦੇ ਵਿੱਚ ਕੁਝ ਨਿਵੇਕਲੀ ਪਹਿਲ ਕੀਤੀ ਸੀ, ਉਹਨਾਂ ਪੰਜ ਕਿਸਾਨਾਂ ਨੂੰ ਹਰੇਕ ਬਲਾਕ ਦੇ ਵਿੱਚੋਂ ਇੱਕ ਇੱਕ ਕਿਸਾਨ ਜਿਹੜੇ ਆ ਅਸੀਂ ਸਨਮਾਨਿਤ ਕੀਤੇ ਅਹ ਕੀਤੇ ਗਏ ਨੇ।
ਕੌਣ ਕੌਣ ਵਿਸ਼ੇਸ਼ ਤੌਰ ਤੇ ਪੁੱਜਿਆ ਇੱਥੇ?
ਸਰ, ਇਹਦੇ ਵਿੱਚ ਸਾਡੇ ਕੋਲੇ ਅ, ਸਰਦਾਰ ਸੱਜਣ ਸਿੰਘ ਚੀਮਾ ਜੀ, ਜਿਹੜੇ ਹਲਕਾ ਇੰਚਾਰਜ ਤੇ ਚੇਅਰਮੈਨ ਨੇ ਨਗਰ ਸੁਧਾਰ ਟਰਸਟ ਦੇ, ਉਹ ਸਾਡੇ ਕੋਲ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ। ਇਸ ਤੋਂ ਬਿਨਾਂ ਜਿਹੜੇ ਸਾਡੇ ਕੋਲੇ ਏਡੀਸੀ ਵਿਕਾਸ ਵਰਿੰਦਰਪਾਲ ਬਾਜਵਾ ਜੀ ਤੇ ਬਾਕੀ ਸਾਡੇ ਡਿਪਾਰਟਮੈਂਟ ਦੇ ਕੋਲੋਂ ਜੁਆਇੰਟ ਡਾਇਰੈਕਟਰ ਡਾਕਟਰ ਬੈਨੀਪਾਲ ਜੀ ਪੁੱਜੇ।
ਹਾਲ ਕਿਸਾਨ ਭਰਾਵੋ, ਮੇਰਾ ਨਾਮ ਹੈਗਾ ਸਾਜਨ ਸ਼ਰਮਾ ਜੀ ਔਰ ਅੱਜ ਅਸੀਂ ਕਿਸਾਨ ਮੇਲਾ ਜੋ ਸੁਲਤਾਨਪੁਰ ਲੋਧੀ ਖੇਤੀਬਾੜੀ ਪੱਧਰ ਤੇ ਜਿਹੜਾ ਲਗਾਇਆ ਗਿਆ ਇੰਪੀਰੀਅਲ ਕੈਸਟਲ, ਜ਼ਿਲ੍ਹਾ ਕਪੂਰਥਲਾ। ਅੱਜ ਇਹ ਜਿਹੜਾ ਕਿਸਾਨ ਮੇਲਾ ਵਾ, ਇਸ ਦੇ ਵਿੱਚ ਜਿਹੜਾ ਪਹਿਲੇ ਨੰਬਰ ਤੇ ਸਾਡਾ ਇੱਕ ਨੰਬਰ ਸਟੋਰ ਲੱਗਾ ਵਾ, ਉਹ ਗਗਨ ਸੀਡ ਸਟੋਰ ਵੱਲੋਂ ਲਗਾਇਆ ਗਿਆ ਵਾ, ਜਿਸ ਸਟੋਲ ਦੇ ਵਿੱਚ ਅਦਰ ਵੈਰਾਈਟੀਆਂ ਜਿੱਦਾਂ ਮਤਲਬ ਕਿ ਹਾਈਬ੍ਰਿਡ ਜਿਹੜੇ ਮੱਕੇ ਦੇ ਬੀਜ ਵਾ, ਜੋ ਸਿਆਲੂ ਮੱਕੀ ਹੁੰਦੀ ਆ, ਉਹਦੀ ਐਡਵਰਟਾਈਜ਼ਮੈਂਟ ਵੀ ਇੱਥੇ ਕੀਤੀ ਗਈ ਆ ਔਰ ਆਉਣ ਵਾਲੀ ਜਿਹੜੀ ਪੀ ਆਰ ਇੱਕ ਸੌ ਇਕੱਤੀ ਔਰ ਇੱਕ ਸੌ ਛੱਬੀ, ਇੱਕ ਸੌ ਅਠਾਈ ਜਿਹੜੀ ਝੋਨੇ ਦੀਆਂ ਵੈਰਾਈਟੀਆਂ ਹੁਣ ਜੋ ਲੱਗਣੀਆਂ ਹੈ, ਉਹਦੀ ਵੀ ਐਡਵਰਟਾਈਜ਼ਮੈਂਟ ਕੀਤੀ ਆ। ਚਰੀ ਬਾਜਰੇ ਦੇ ਬੀਜ ਦੀ ਐਡਵਰਟਾਈਜ਼ਮੈਂਟ ਕੀਤੀ ਆ ਔਰ ਇਹ ਜਿਹੜਾ ਕਿਸਾਨ ਮੇਲਾ ਹੈ, ਇਹ ਬੜੇ ਹੀ ਵੱਡੇ ਪੱਧਰ ਤੇ ਕਰਾਇਆ ਗਿਆ ਹੈ ਔਰ ਇਸ ਵਿੱਚ ਬਹੁਤ ਹੀ ਦੂਰ ਦੂਰ ਤੋਂ ਕਿਸਾਨ ਸਾਥੀ ਪਹੁੰਚੇ ਹੋਏ ਨੇ ਔਰ ਮੈਂ ਧੰਨਵਾਦ ਕਰਦਾ ਹਾਂ ਗਗਨ ਸੀਡ ਸਟੋਰ ਵਾਲਿਆਂ ਦਾ, ਸੁਲਤਾਨਪੁਰ ਲੋਧੀ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅੱਜ ਇਸ ਖੇਤੀਬਾੜੀ ਦਾ ਖੇਤੀਬਾੜੀ ਮਹਿਕਮੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਇਸ ਮੇਲੇ ਪੱਧਰ ਤੇ ਆਪਣਾ ਸਟਾਲ ਲਗਾ ਸਕੀਏ ਔਰ ਕਿਸਾਨਾਂ ਨੂੰ ਜਾਗਰੂਕ ਕਰ ਸਕੀਏ ਕਿ ਜਿਹੜੀਆਂ ਆਉਣ ਵਾਲੀਆਂ ਵੈਰਾਈਟੀਆਂ ਵਾ ਜਾਂ ਕੋਈ ਨਵੀਂ ਵੈਰਾਈਟੀ ਹੈ ਜਾਂ ਪੁਰਾਣੀਆਂ ਵੈਰਾਈਟੀਆਂ ਵਾ, ਉਹਨਾਂ ਨੂੰ ਜਾਗਰੂਕ ਕੀਤਾ ਜਾਵੇ। ਔਰ ਮੈਂ ਧੰਨਵਾਦ ਕਰਦਾ ਸਾਰੇ ਹੀ ਸੱਜਣ ਮਿੱਤਰਾਂ ਦਾ ਜਿਹੜੇ ਇੱਥੇ ਪਹੁੰਚੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਗਗਨ ਸੀਡਸ ਵੱਲੋਂ ਜੀ ਆਇਆਂ ਨੂੰ ਆਖਦੇ ਹਾਂ ਜੀ। ਅੱਜ ਅਸੀਂ ਜਿੱਦਾਂ ਕਿ ਆਪਣਾ ਅ, ਜ਼ਿਲ੍ਹਾ ਪੱਧਰ ਤੇ ਕਿਸਾਨ ਮੇਲਾ ਕਰਵਾਇਆ ਗਿਆ ਆ ਅ, ਸੁਲਤਾਨਪੁਰ ਲੋਧੀ ਇੰਪੀਰੀਅਲ ਕੈਸਲ ਅ, ਪੈਲਸ ਦੇ ਵਿੱਚ, ਇੱਥੇ ਅਸੀਂ ਗਗਨ ਸੀਡ ਸਟੋਰ ਵੱਲੋਂ ਇੱਕ ਸਟਾਲ ਲਾਇਆ, ਜਿਸ ਦੇ ਵਿੱਚ ਆਪਣੇ ਝੋਨੇ ਦੇ ਬੀਜ, ਹਾਈਬ੍ਰਿਡ ਮੱਕੇ ਦੇ ਬੀਜ, ਹੋਰ ਅੰਨਿਆਂ ਸਬਜ਼ੀਆਂ ਦੇ ਬੀਜਾਂ ਬਾਰੇ ਜਾਣਕਾਰੀ ਦਿੱਤੀ ਗਈ ਆ। ਅਸੀਂ ਸਾਰੇ ਹੀ ਕਿਸਾਨ ਭਰਾਵਾਂ ਦਾ ਜੀ ਆਇਆਂ ਆਖਦੇ ਹਾਂ ਤੇ ਜਿਸ ਵਿੱਚ ਆਉਣ ਵਾਲੀਆਂ ਵੈਰਾਈਟੀਆਂ ਆਪਣੀਆਂ ਜਿੱਦਾਂ P R ਇੱਕ ਸੌ ਛੱਬੀ, P R ਇੱਕ ਸੌ ਸਤਾਈ, P R ਇੱਕ ਸੌ ਅਠਾਈ, P R ਇੱਕ ਸੌ ਉਨੱਤੀ, P R ਇੱਕ ਸੌ ਇਕੱਤੀ, ਸਾਰੇ ਹੀ ਝੋਨੇ ਗਗਨ ਸੀਡ ਸਟੋਰ ਤੇ ਅਵੇਲੇਬਲ ਹੈ। ਤਲਵੰਡੀ ਚੌਧਰੀਆਂ ਰੋਡ, ਗਗਨ ਸੀਡ ਸਟੋਰ ਪਲੀਜ਼। ਧੰਨਵਾਦ ਜੀ ਸਾਰੇ ਕਿਸਾਨ ਵੀਰਾਂ ਦਾ। ਉੱਥੋਂ ਪਹੁੰਚ ਕਰਕੇ ਸਾਰੇ ਹੀ ਸੀਡ ਉੱਥੋਂ ਲੈ ਸਕਦੇ ਆ ਜੀ। ਨੰਬਰ ਨੋਟ ਕਰ ਸਕਦੇ ਹੋ ਚੁਰਾਨਵੇਂ ਛੇ ਸੌ ਇਕੱਤੀ ਅੱਸੀ ਚਾਰ ਚੁਰੰਜਾ। ਦੁਬਾਰਾ ਫਿਰ ਨੰਬਰ ਨੋਟ ਕਰ ਸਕਦੇ ਹੋ ਚੁਰਾਨਵੇਂ ਛੇ ਸੌ ਇਕੱਤੀ ਅੱਸੀ ਚਾਰ ਚੁਰੰਜਾ। ਧੰਨਵਾਦ।